ਹਾਂਜੀ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਇਸ ਵੇਲੇ ਬਸਤੀ ਦਾਨਿਸ਼ਮੰਦਾ ਜੀ ਰੋਡ ਦੇ ਉੱਤੋਂ ਦੀ ਮੈਂ, ਤਾਂ ਤਕਰੀਬਨ ਬਰਸਾਤ ਹੈ ਜਿਹੜੀ, ਹਜੇ ਅੱਧਾ ਪੌਣਾ ਘੰਟਾ ਬਾਰਿਸ਼ ਪਈ ਹੈ, ਤਾਂ ਪਾਣੀ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਖੜਾ ਸੜਕਾਂ ਦੇ ਉੱਤੇ। ਇਹ ਮੈਂ ਇਸ ਕਰਕੇ ਦੱਸ ਰਿਹਾ ਕਿ ਜਿਹੜਾ ਪੰਪਿੰਗ ਸਟੇਸ਼ਨ ਜਿਹੜਾ ਬਰਸਾਤੀ ਪਾਣੀ ਦਾ 120 ਫੁੱਟੀ ਰੋਡ ਤੇ ਲੱਗਾ, ਅੱਜ ਘਾਟ ਕੀ ਹੈ? ਅੱਜ ਘਾਟ ਹੈ ਮੋਨੀਟਰਿੰਗ ਦੀ। ਜਦੋਂ ਤੱਕ ਮੇਰੇ ਹੱਥ ਦੇ ਵਿੱਚ ਡੋਰ ਰਹੀ ਹੈ, ਤਾਂ ਬਰਸਾਤ ਆਉਣ ਤੋਂ ਪਹਿਲਾਂ ਹੀ ਇਹ ਸਾਰੇ ਕੰਮ ਮੈਂ ਨਾਲੋਂ ਨਾਲ ਕਰਵਾਉਂਦਾ ਸੀ। ਸਾਰਾ ਸਿਸਟਮ ਐਕਟੀਵੇਟ ਕਰ ਦਿੰਦਾ ਸੀ, ਅਫਸਰਾਂ ਦੀਆਂ ਡਿਊਟੀਆਂ ਲੱਗ ਜਾਂਦੀਆਂ ਸੀ, ਸਾਰੇ ਅਫਸਰ ਸਮੇਂ ਤੋਂ ਪਹਿਲਾਂ ਐਕਟਿਵ ਹੋ ਜਾਂਦੇ ਸੀ, ਤਾਂ ਪੰਪ ਨਾਲੋਂ ਨਾਲ ਚਾਲੂ ਹੁੰਦੇ ਸੀ, ਤਾਂ ਪਾਣੀ ਨਾਲੋਂ ਨਾਲ ਜਿਹੜਾ ਉਹ ਲਿਫਟ ਹੁੰਦਾ ਰਹਿੰਦਾ ਸੀ, ਇੰਨਾ ਪਾਣੀ ਨਹੀਂ ਸੀ ਇਕੱਠਾ ਹੁੰਦਾ। ਅੱਜ ਤੁਸੀਂ ਦੇਖ ਸਕਦੇ ਹੋ ਕਿ ਬੜੀ ਮੰਦਭਾਗੀ ਗੱਲ ਹੈ, ਪੀਲੀ ਕੋਠੀ ਦੇ ਕੋਲ ਇੰਨਾ ਪਾਣੀ ਹੈ, ਕਰੋੜਾਂ ਰੁਪਈਏ ਹੈ ਜਿਹੜੇ ਸਰਕਾਰ ਦੇ ਲੱਗੇ ਆ, ਇਹ ਲੋਕਾਂ ਦੇ ਟੈਕਸਾਂ ਦਾ ਪੈਸਾ। ਪੀਲੀ ਕੋਠੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਪਾਣੀ ਦੇ ਨਾਲ ਲਬਾਲਬ ਭਰੀ ਹੈ। ਅਗਰ ਮੋਨੀਟਰਿੰਗ ਸਹੀ ਹੋਵੇ ਤਾਂ ਇੱਥੇ ਪਾਣੀ ਨਹੀਂ ਹੋ ਸਕਦਾ। ਮੋਨੀਟਰਿੰਗ ਦੀ ਘਾਟ ਕਰਕੇ ਅੱਜ ਦਾਨਿਸ਼ਮੰਦਾ ਦੇ ਵਿੱਚ ਇੰਨਾ ਪਾਣੀ ਹੈ। ਸੋ ਬੜੀ ਮੰਦਭਾਗੀ ਗੱਲ ਹੈ ਕਿ ਪਬਲਿਕ ਦੇ ਟੈਕਸਾਂ ਦੇ ਕਰੋੜਾਂ ਰੁਪਈਏ ਹੈ, ਉਹ ਲੱਗਣ ਦੇ ਬਾਵਜੂਦ ਵੀ ਅੱਜ ਲੋਕਾਂ ਨੂੰ ਜਿਹੜੀ ਹੈ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਦੁਕਾਨਾਂ ਦੇ ਅੰਦਰ ਪਾਣੀ ਜਾਣ ਨੂੰ ਜਿਹੜਾ ਫਿਰ ਰਿਹਾ। ਸੋ ਮੈਂ ਪ੍ਰਸ਼ਾਸਨ ਨੂੰ 2-3 ਦਿਨ ਪਹਿਲਾਂ ਵੀ ਬਰਸਾਤ ਵਾਲੇ ਦਿਨ, ਇਤਵਾਰ ਦੀ ਗੱਲ ਹੈ, ਉਸ ਦਿਨ ਵੀ ਹੋਇਆ ਸੀ, ਲਾਈਵ ਹੋ ਕੇ ਦੱਸੀ ਸੀ ਸਾਰੀ ਗੱਲ। ਬਾਰ-ਬਾਰ ਮੈਂ ਅਪੀਲ ਕਰਨਾ ਚਾਹੁੰਦਾ ਕਿ ਭਾਈ ਜਿਹੜਾ ਸਾਡੇ ਕੋਲ ਸਾਧਨ ਹੈਗੇ ਆ, ਉਹਨਾਂ ਸਾਧਨਾਂ ਨੂੰ ਪ੍ਰੋਪਰ ਯੂਟਿਲਾਈਜ਼ ਕਰੋ। ਔਰ 2021 ਦੇ ਵਿੱਚ ਲਾਸਟ ਦੇ ਵਿੱਚ ਇਹ ਪ੍ਰੋਜੈਕਟ ਹੈ 120 ਫੁੱਟੀ ਰੋਡ ਦਾ, ਇਹ ਬਣ ਗਿਆ ਸੀ, ਚੱਲ ਗਿਆ ਸੀ। ਪਰ ਅੱਜ ਤੁਸੀਂ ਇਹ ਦੇਖੋ ਕਿ ਤਕਰੀਬਨ 3 ਸਾਲ ਹੋਣ ਨੂੰ ਹੈ, ਹਜੇ ਤੱਕ ਠੇਕੇਦਾਰ ਕੋਲੋਂ ਨਗਰ ਨਿਗਮ ਨੇ ਉਹਦਾ ਹੈਂਡਓਵਰ ਨਹੀਂ ਲਿਆ। ਠੇਕੇਦਾਰ ਨਾਲ ਮੇਰੀ ਕਈ ਵਾਰੀ ਗੱਲ ਹੋ ਚੁੱਕੀ ਹੈ, ਉਹ ਕਹਿੰਦਾ ਮੇਰੇ ਵੱਲੋਂ ਪ੍ਰੋਜੈਕਟ ਪੂਰਾ ਹੈ, ਅਗਰ ਕੋਈ ਕਮੀ ਪੇਸ਼ੀ ਹੈ ਮੈਨੂੰ ਆਫੀਸਰ ਦੱਸਣ, ਮੈਂ ਪੂਰੀ ਕਰ ਦਿੰਦਾ। ਪਰ ਉਹਨੂੰ ਚਲਾਉਣ ਦਾ ਜਿਹੜਾ ਖਰਚਾ ਹੈ, ਉੱਥੇ ਮੈਨ ਪਾਵਰ ਚਾਹੀਦੀ ਹੈ, ਉੱਥੇ ਡੀਜ਼ਲ ਲੱਗਦਾ ਹੈ, ਉੱਥੇ ਹੋਰ ਕਈ ਚੀਜ਼ਾਂ ਲੱਗਦੀਆਂ। ਉਹ ਕਹਿੰਦਾ ਮੇਰੇ ਐਸਟੀਮੇਟ 'ਚ ਨਹੀਂ ਹੈ, ਨਗਰ ਨਿਗਮ ਮੇਰੇ ਤੋਂ ਹੈਂਡਓਵਰ ਲਵੇ। ਬਾਰ-ਬਾਰ ਅਫਸਰਾਂ ਨੂੰ ਕਹਿਣ ਦੇ ਬਾਵਜੂਦ ਵੀ, ਹਾਲਾਂਕਿ ਸਾਰੀ ਸਰਕਾਰ ਵੈਸਟ ਹਲਕੇ 'ਚ ਬੈਠੀ ਰਹੀ ਹੈ, ਪਰ ਇੱਥੇ ਮੁੱਖ ਮੰਤਰੀ ਸਾਹਿਬ ਐਲਾਨ ਵੀ ਕਰਕੇ ਗਏ ਆ ਕਿ ਜਲੰਧਰ ਦੇ ਵਿੱਚੋਂ ਦਫ਼ਤਰ ਚਲਾਣਗੇ। ਪਤਾ ਨਹੀਂ ਕਿਹੜਾ ਦਫ਼ਤਰ ਚੱਲੇਗਾ, ਕਿੱਦਾਂ ਚੱਲੇਗਾ। ਕੀ ਜਲੰਧਰ ਦੇ ਵਿੱਚ ਕੋਈ ਸੁਧਾਰ ਹੋਇਆ? ਕੀ ਤਹਿਸੀਲਾਂ 'ਚ ਬਿਜਲੀ, ਪੀਐਸਪੀਸੀਐਲ ਦੇ ਦਫ਼ਤਰਾਂ 'ਚ, ਕੀ ਨਗਰ ਨਿਗਮ ਦੇ ਦਫ਼ਤਰ 'ਚ, ਕੀ ਹੋਰ ਸਾਰੇ ਮਹਿਕਮੇ ਡਿਪਾਰਟਮੈਂਟ ਹੈ, ਕੀ ਕੋਈ ਸੁਧਾਰ ਹੋਇਆ? ਕੀ ਲੋਕਾਂ ਦੀਆਂ ਰਜਿਸਟਰੀਆਂ ਬਿਨਾਂ ਰਿਸ਼ਵਤ ਤੋਂ ਹੋ ਰਹੀਆਂ? ਅੱਜ ਵੀ ਉਹੀ ਹਾਲਾਤ ਹੈ, ਬਿਲਕੁਲ ਵਿਗੜੇ ਆ ਮੈਂ ਤਾਂ ਕਹਿੰਦਾ ਅੱਗੇ ਨਾਲੋਂ ਵੀ। ਪਰ ਫਿਰ ਵੀ ਮੈਂ ਪੋਜ਼ਿਟਿਵ ਗੱਲ ਕਰਦਾ, ਮੈਂ ਅਪੀਲ ਕਰਨਾ ਚਾਹੁੰਦਾ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਿ ਭਾਈ ਬਹੁਤ ਵੱਡਾ ਹੁੰਗਾਰਾ ਤੁਹਾਨੂੰ ਲੋਕਾਂ ਨੇ ਦਿੱਤਾ, 37,500 ਵੋਟ ਨਾਲ ਤੁਹਾਡਾ ਕੈਂਡੀਡੇਟ ਇੱਥੋਂ ਜਿੱਤਿਆ। ਔਰ ਵੈਸਟ ਹਲਕੇ ਦੀ ਸਾਰ ਲਵੋ, ਅਫਸਰਾਂ ਨੂੰ ਨਿਰਦੇਸ਼ ਦਿਓ ਕਿ ਇਹ ਜਿਹੜਾ ਐਕਟਿਵ ਹੋ ਕੇ ਕੰਮ ਕਰਨ, ਵੇਟ ਨਾ ਕਰਿਆ ਕਰਨ, ਉਹਦੀ ਪਹਿਲਾਂ ਤੋਂ ਹੀ ਐਡਵਾਂਸ ਤਿਆਰੀ ਰੱਖਣ ਹਰ ਚੀਜ਼ ਦੀ। ਅਗਰ ਸਮੇਂ ਰਹਿੰਦਿਆਂ ਸੀਵਰੇਜ ਦੀਆਂ ਸਫਾਈਆਂ ਕੀਤੀਆਂ ਹੁੰਦੀਆਂ ਪੂਰੇ ਜਲੰਧਰ ਸ਼ਹਿਰ ਦੀਆਂ, ਤਾਂ ਮੈਂ ਇਕੱਲੇ ਵੈਸਟ ਹਲਕੇ ਦੀ ਗੱਲ ਨਹੀਂ ਕਰ ਰਿਹਾ, ਅੱਜ ਸ਼ਹਿਰ ਦੇ ਵਿੱਚ ਬਹੁਤ ਸਾਰੇ ਇਲਾਕੇ ਆ ਜਿਨ੍ਹਾਂ 'ਚ ਲੋਕਾਂ ਦੇ ਘਰਾਂ 'ਚ ਪਾਣੀ ਤੁਰਿਆ ਫਿਰਦਾ, ਲੋਕਾਂ ਨੂੰ ਉਹ ਮੁਸ਼ਕਲ ਨਹੀਂ ਸੀ ਆਣੀ। ਇਹ ਸਮੇਂ ਤੋਂ ਪਹਿਲਾਂ ਕਈ ਤਿਆਰੀਆਂ ਕਰਨੀਆਂ ਪੈਂਦੀਆਂ, ਪਰ ਬੜੀ ਮੰਦਭਾਗੀ ਗੱਲ ਹੈ ਕਿ ਜਲੰਧਰ ਨੂੰ ਬਿਲਕੁਲ ਇਗਨੋਰ ਕੀਤਾ ਹੋਇਆ। ਅਗਰ ਮੁੱਖ ਮੰਤਰੀ ਸਾਹਿਬ ਨੇ ਇੱਥੇ ਦਫ਼ਤਰ ਚਲਾਣਾ, ਸਿਰਫ ਇੱਥੇ ਦਫ਼ਤਰ ਚਲਾਉਣ ਨਾਲ ਗੱਲ ਨਹੀਂ ਬਣਨੀ। ਮੈਨੂੰ ਪਤਾ ਲੱਗਾ ਕਿ ਡਿਵੀਜ਼ਨਲ ਕਮਿਸ਼ਨਰ ਦਾ ਘਰ ਹੈ ਜਿਹੜਾ, ਉਹ ਵੀ ਖਾਲੀ ਕਰਵਾਇਆ ਜਾ ਰਿਹਾ ਮੁੱਖ ਮੰਤਰੀ ਸਾਹਿਬ ਦੇ ਲਈ। ਬੜੀ ਚੰਗੀ ਗੱਲ ਹੈ, ਮੈਂ ਤਾਂ ਸਵਾਗਤ ਕਰਾਂਗਾ ਕਿ ਮੁੱਖ ਮੰਤਰੀ ਸਾਹਿਬ ਇੱਥੇ ਬੈਠਣ, ਦੇਖਣ, ਲੋਕਾਂ ਦੇ ਕੰਮ ਹੱਲ ਹੋਣ। ਆ ਦੇਖੋ, 120 ਫੁੱਟੀ ਰੋਡ ਤੇ ਹਜੇ ਵੀ ਉਹੀ ਹਾਲਾਤ ਹੈ, ਪਾਣੀ ਕਿੱਦਾਂ ਜਿਹੜਾ ਹੈਗਾ, ਕਾਰਾਂ ਡੁੱਬੀਆਂ, ਆਟੋ ਵਾਪਸ ਮੁੜ ਰਹੇ ਆ। ਇਹਨਾਂ ਨੂੰ ਡਰ ਹੈ ਕਿ ਕਿਤੇ ਆਟੋ ਵਿੱਚ ਡੁੱਬ ਨਾ ਜਾਵੇ, ਬੰਦ ਨਾ ਹੋ ਜਾਵੇ। ਸਮਾਨ ਲੱਦੇ ਆ ਵਿਚਾਰੇ ਲੋਕਾਂ ਨੇ, ਆਪਣੇ ਮੰਜ਼ਿਲਾਂ ਦੇ ਉੱਤੇ ਜਾਣਾ। ਸੋ ਬੜੀ ਮੰਦਭਾਗੀ ਗੱਲ ਹੈ। ਮੈਂ ਫੇਰ ਅਪੀਲ ਕਰਨਾ ਚਾਹੁੰਦਾ ਕਿ ਭਾਈ ਗੌਰ ਕਰੋ, ਖਿਆਲ ਕਰੋ, ਸਿਸਟਮ ਨੂੰ ਐਕਟੀਵੇਟ ਕਰੋ। ਜਲੰਧਰ ਦੇ ਵਿੱਚ ਤੁਹਾਡਾ ਆਪਣਾ ਲੋਕਲ ਬੋਡੀ ਮੰਤਰੀ ਹੈ, ਕਰ ਕੀ ਰਹੇ ਹੋ ਤੁਸੀਂ? ਜਲੰਧਰ ਦਾ ਐਡਾ ਬੁਰਾ ਹਾਲ ਕਰਕੇ ਰੱਖਿਆ ਹੋਇਆ ਹੈ। ਇਹਨੂੰ ਮੋਨੀਟਰ ਕਰੋ, ਕੰਮ ਨੂੰ ਚਲਾਓ, ਲੋਕਾਂ ਨੂੰ ਸੁਵਿਧਾਵਾਂ ਦਿਓ। ਧੰਨਵਾਦ।
Subscribe to One India channel and never miss an update.